ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Minder Biria ਤੇ ਅੱਜ ਅਸੀਂ ਆਏ ਹਾਂ ਜੀ ਡੱਬਵਾਲੀ ਮੰਡੀ ਦੇ ਉੱਤੇ। ਇੱਥੇ ਲੱਗਦੀ ਹੈ ਜੀ ਪਸ਼ੂਆਂ ਦੀ ਮੰਡੀ। ਇੱਥੇ ਹਰ ਤਰ੍ਹਾਂ ਦੇ ਆਪਾਂ ਨੂੰ ਜਾਨਵਰ, ਹਰ ਤਰ੍ਹਾਂ ਦੀ ਨਸਲ ਮਿਲ ਜਾਂਦੀ ਹੈ ਜੀ। ਐਤਵਾਰ ਮੰਡੀ ਲੱਗਦੀ ਹੈ ਜੀ ਇਹ। ਇਹ ਮੰਡੀ ਹੈ ਜੀ ਪੰਜਾਬ ਹਰਿਆਣਾ ਦੇ ਬਿਲਕੁਲ ਬਾਰਡਰ ਤੇ। ਤੇ ਅੱਜ ਇੱਥੇ ਵੀਰ ਹੋਰੀ ਲੈ ਕੇ ਆਏ ਨੇ ਆਪਣੀਆਂ ਗਾਈਆਂ ਸੇਈਆਂ ਵਾਸਤੇ, ਤੇ ਆਪਾਂ ਵੀਰ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਲੈਨੇ ਆ ਡਿਟੇਲ ਆਪਣੇ ਗਾਈਆਂ ਬਾਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਮ ਹੈ ਬਾਈ ਆਪਣਾ?
ਨਾਮ ਜਗਦੀਪ ਸਿੰਘ ਜੱਟਰੀ।
ਜੱਗੂ ਬੁੱਟਰ ਜੀ।
ਹਾਂਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਮਕਾਨ ਸਿੰਘ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਠੀਕ ਹੈ ਜੀ।
ਜੀ।
ਇੱਥੇ ਬਾਈ ਜੀ ਤੁਸੀਂ ਅਹ, ਗਾਈਆਂ ਸੇਲ ਕਰਨ ਵਾਸਤੇ ਆਏ ਹੋ ਕਿ ਲੈਣ ਵਾਸਤੇ ਆਏ ਹੋ?
ਸੇਲ ਵੀ ਕਰਦੇ ਆ ਜੀ, ਲੈ ਵੀ ਲਈਦੀ ਆ ਕੋਈ ਚੰਗੇ ਲੱਗੇ ਤਾਂ।
ਠੀਕ ਹੈ, ਸੇਲ ਪਰਚੇਜ਼ ਦਾ ਕੰਮ ਹੀ ਹੈ ਬਾਈ ਆਪਣਾ?
ਹਾਂਜੀ। ਹਾਂ, ਸੇਲ ਪਰਚੇਜ ਦਾ ਜੀ।
ਠੀਕ ਹੈ ਜੀ। ਅੱਜ ਬਾਈ ਇੱਥੇ ਕਿੰਨੀਆਂ ਗਾਈਆਂ ਲੈ ਕੇ ਆਏ ਹੋ?
ਆਪਾਂ ਛੇ ਨਗ ਲੈ ਕੇ ਆਏ ਸੀ ਵੀਰੇ।
ਛੇ ਨਗ।
ਹਾਂਜੀ।
ਇਹ ਸਾਰੇ ਆਪਣੀਆਂ ਬਾਈ?
ਹਾਂਜੀ, ਆਪਣੀ ਹੈ ਜੀ।
ਲਓ ਵੀ ਦੋਸਤੋ, ਆਪਾਂ ਦੇਖ ਸਕਦੇ ਹਾਂ ਬਾਈ ਹੋਰਾਂ ਦੀਆਂ ਗਾਈਆਂ, ਬਹੁਤ ਸੋਹਣੀਆਂ ਗਾਈਆਂ ਨੇ। ਜਰਸੀ ਚ ਕਰਾਓ ਇਹ? ਠੀਕ ਹੈ,
ਇਹ ਜਰਸੀ ਕ੍ਰਾਸ ਆ ਜੀ। ਇਹ ਤਿੰਨ ਵੜਾ ਰਹਿ ਗਈਆਂ, ਤਿੰਨ ਸੇਲ ਹੋ ਚੁੱਕੇ ਆ ਜੀ।
ਠੀਕ ਹੈ।
ਹਾਂਜੀ। ਇਹ ਵੀ ਸੇਲ ਹੋ ਗਈ, ਇਹਦਾ ਵੀ ਸੌਦਾ ਹੋ ਗਿਆ ਜੀ, ਹੁਣੇ ਹੋਇਆ।
ਤੇ ਬੜਾ ਹੋਈ ਇਹ, ਅੱਛਾ, ਇਹਦਾ ਵੀ ਸੌਦਾ ਹੋ ਗਿਆ।
ਦੋ ਬੱਚੇ ਬਾਕੀ ਹੈ ਜੀ।
ਠੀਕ ਹੈ।
ਹਾਂਜੀ, ਇਹਦਾ ਸੌਦਾ ਹੋ ਗਿਆ ਜੀ ਹੁਣੇ।
ਤੇ ਦੇਖੋ ਜੀ, ਪਹਿਲਾਂ ਤਾਂ ਆਪਾਂ ਬਾਈ ਹੋਰਾਂ ਦੇ ਨਗ ਦਿਖਾਉਣੇ ਤੁਹਾਨੂੰ। ਬਹੁਤ ਸੋਹਣੀਆਂ ਗਾਈਆਂ ਨੇ, ਲੇਵੇ ਲੂਵੇ ਦੇ ਚੰਗੀਆਂ ਭਰਮੇ ਪਿੰਡੇ ਦੀਆਂ ਨੇ। ਤੇ ਆਹ ਦੇਖੋ ਛੋਟਾ ਜਿਹਾ ਬੱਚਾ ਇੱਕ ਨਾਲ। ਤੇ ਇਹ ਬਾਈ ਹੋਰ ਕਹਿੰਦੇ ਵੀ ਗਾਂ ਇਹ ਸੇਲ ਹੋ ਚੁੱਕੀ ਹੈਗੀ ਆਪਣੀ। ਤੇ ਬਾਈ ਜੀ ਆਹ ਗਾਂ ਬਾਰੇ ਆਪਾਂ ਨੂੰ ਡਿਟੇਲ ਦੱਸੋ ਜੀ।
ਇਹ ਦੂਜਾ ਸੂਆ ਸੂਈ ਹੈ ਜੀ।
ਉਹ ਉੱਥੇ ਅੱਗੇ ਹੋ ਜਾਓ, ਗਾਂ ਦੇ ਕੋਲੇ ਹੋ ਜਾਓ।
ਦੂਜਾ ਸੂਆ ਵੱਡੇ ਭਾਈ ਸੂਈ ਆ।
ਦੂਜਾ ਸੂਆ ਜੀ ਇਹ ਹੈ।
ਹਾਂਜੀ, ਥੋੜੇ ਕ੍ਰੋਸ ਅੰਗ ਤੇ ਰੰਗ ਡੱਬਾ।
ਠੀਕ ਹੈ।
ਇਹਨੇ ਬੱਚੇ ਨੂੰ ਜਨਮ ਦਿੱਤਾ, ਕੱਲ ਵਿਆਹੀ ਹੈ।
ਕੱਲ ਵਿਆਹੀ ਹੈ।
ਹਾਂਜੀ, ਕੱਲ ਸੂਈ ਹੈ, ਬੱਚੇ ਨੂੰ ਜਨਮ ਦਿੱਤਾ ਇਹਨੇ। ਚੰਗੇ ਸੀਮਨ ਦੀ ਬੱਚੀ ਆ, ਡੈਨਮਾਰਕ ਦੇ ਸੀਮਨ ਦੀ ਬੱਚੀ ਆ।
ਠੀਕ ਹੈ।
ਤੇ ਪਹਿਲੇ ਸੂਏ ਇਹਨੇ ਛੱਬੀ ਲੀਟਰ ਦੁੱਧ ਦਿੱਤਾ ਜੀ ਬੱਚੇ ਨੇ ਜੀ।
ਪਹਿਲੇ ਸੂਏ ਛੱਬੀ ਲੀਟਰ ਦੁੱਧ ਇਸ ਬੱਚੇ ਗਾਂ ਨੇ ਦਿੱਤਾ ਗਾ।
ਬੱਚੇ ਹਾਂ ਗਾਂ ਨੇ ਦਿੱਤਾ ਜੀ।
ਠੀਕ ਹੈ,
ਦੂਜਾ ਸੂਆ ਹੁਣ ਛੱਬੀ ਤੋਂ ਪਲੱਸ ਚੱਲੂਗੀ ਜੀ, ਤੀਹ ਦੇ ਅੰਦਰ ਰਹਿ ਜੂਗੀ ਜੀ ਬਸ।
ਠੀਕ ਹੈ, ਠੀਕ ਹੈ।
ਕੱਦ ਮੀਡੀਅਮ ਹੈ ਜੀ।
ਕੱਦ ਮੀਡੀਅਮ ਹੈ, ਸਹੀ ਗੱਲ ਆ ਬਾਈ।
ਹਾਂਜੀ।
ਬਹੁਤ ਸੋਹਣੀ ਡੱਬੀ ਗਾਂ ਹੈਗੀ ਬਾਈ। ਕਿਹੜੀ ਨਸਲ ਬਾਈ ਦੀ ਇਹ?
ਇਹ ਐਚ ਐਫ ਚ ਕ੍ਰਾਸ ਆ ਜੀ ਥੋੜੀ ਜੀ।
ਐਚ ਐਮ ਕ੍ਰਾਸ ਹੈ।
ਹਾਂਜੀ।
ਤੇ ਮਗਰ ਮੇਲ ਆ ਬੱਚਾ ਇਹਦੇ?
ਫੇ ਫੀਮੇਲ ਆ ਜੀ ਇਹਦੇ।
ਫੀਮੇਲ ਬੱਚੀ ਹੈ।
ਹਾਂਜੀ ਹਾਂਜੀ ਜੀ।
ਠੀਕ ਹੈ। ਕੱਲ ਹੀ ਸੂਈ ਹੈ ਬਾਈ ਇਹ?
ਕੱਲ ਸੂਈ ਆ ਸ਼ਾਮ ਨੂੰ ਚਾਰ ਵਜੇ।
ਜੇਰ ਜੂਰ ਪੈ ਗਈ, ਜਮਾ ਓਕੇ ਹੈ।
ਓਕੇ ਰਿਪੋਰਟਾਂ ਜੀ। ਹਾਂਜੀ।
ਇਹਦੀ ਬਾਈ ਜੇ ਮਾਂ ਬਾਰੇ ਗੱਲ ਕਰੀਏ ਤਾਂ ਉਹਦੇ ਥੱਲੇ ਕਿੰਨਾ ਦੁੱਧ ਹੋਊਗਾ?
ਮਾਂ ਇਹਦੇ ਥੱਲੇ ਤੀਜੇ ਸੂਏ ਸੂਈ ਆ, ਮਾਂ ਥੱਲੇ ਛੱਤੀ ਕਿਲੋ ਦੁੱਧ ਹੈਗਾ ਵੀਰੇ।
ਠੀਕ ਹੈ, Okay okay.
ਹਾਂਜੀ।
ਤੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮੱਝ ਜਿਹੜੀ ਗਾਂ ਇਹ ਕਿੱਥੋਂ ਤੱਕ ਆਪਾਂ ਸੇਲ ਕਰਨੀ ਹੈ?
ਮੁੱਲ ਇਹਦਾ ਇੱਕ ਦਸ ਕਰਦੇ ਆ ਜੀ, ਲੱਖ ਰੁਪਏ ਦੇ ਦੇ ਦਾਂਗੇ।
ਠੀਕ ਹੈ।
ਹਾਂਜੀ।
ਬਾਈ ਹੋਰੇ ਕਹਿੰਦੇ ਵੀ ਇੱਕ ਲੱਖ ਦਸ ਹਜ਼ਾਰ ਰੁਪਿਆ ਆਪਾਂ ਇਹਦਾ ਰੇਟ ਰੱਖਿਆ ਹੈਗਾ ਗਾਂ ਦਾ।
ਤੇ ਇੱਕ ਲੱਖ ਤੱਕ ਆਪਾਂ ਇਹ ਸੇਲ ਕਰ ਦੇਣੀ ਹੈ।
ਇਹ ਬੱਚੀ ਵੀ ਆਪਣੀ ਇੱਕ ਲੱਖ ਦੀ ਸੇਲ ਹੋਈ ਹੈ ਜੀ।
ਅੱਛਾ ਜੀ।
ਹਾਂਜੀ।
ਇਹ ਬਾਈ ਕਿੰਨਵੇਂ ਸੂਏ ਸੀਗੀ?
ਪਹਿਲੇ ਸੂਏ ਚਾਰ ਦੰਦ ਸੀ ਜੀ।
ਪਹਿਲੇ ਸੂਏ ਚਾਰ ਦਾ।
ਇਹ ਵੀ ਕੱਲ ਹੀ ਸੂਈ ਸੀ ਜੀ, ਇਕੱਠੀਆਂ ਹੀ ਸੂਈਆਂ ਜੀ ਅੱਗੜ ਵਿੱਚ ਤੇ।
ਠੀਕ ਹੈ। ਤੇ ਇਹਦੇ ਬਾਈ ਇਹਦਾ ਥੱਲੇ ਦੁੱਧ ਕਿੰਨਾ?
ਹਜੇ ਕੱਲ ਹੀ ਸੂਈ ਆ, ਪਹਿਲੇ ਸੂਏ ਸੂਈ ਆ ਜੀ।
ਠੀਕ ਹੈ।
ਹਾਂਜੀ।
ਤੇ ਬੋਲਾ ਚੱਲ ਰਿਹਾ ਇਹ?
ਹਜੇ ਤਾਂ ਮੰਨ ਕੇ ਚਲੋ ਕੱਲ ਖੀਸ ਤੋਂ ਚਾਰ ਪੰਜ ਕਿਲੋ ਖੀਸ ਕੱਢੀ ਸੀ ਇਹਦੀ, ਤੇ ਬਸ ਸਿੱਧਾ ਮੰਡੀ ਪਾਈ ਹੈ ਤੇ ਮੰਡੀ ਤੋਂ ਮਤਲਬ ਹੁਣ ਸੌਦਾ ਹੋ ਗਿਆ, ਕਿਸੇ ਕੋਟਕਪੂਰੇ ਦੇ ਬੰਦਿਆਂ ਨੇ ਲੈ ਲਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਬਹੁਤ ਸੋਹਣੀਆਂ ਬਾਈ ਕੋਲੇ ਗਾਈਆਂ ਨੇ ਤੇ ਬਾਈ ਹੋਰੇ ਕਰਦੇ ਨੇ ਸੇਲ ਪਰਚੇਸ ਦਾ ਕੰਮ। ਬਾਈ ਹੋਰੇ ਕਹਿੰਦੇ ਵੀ ਜੇ ਆਪਾਂ ਨੂੰ ਇੱਥੇ ਕੋਈ ਚੰਗੀ ਨਸਲ ਦਾ ਜਾਨਵਰ ਮਿਲ ਜੇ ਤਾਂ ਆਪਾਂ ਖਰੀਦ ਵੀ ਲੈਂਦੇ ਆ ਤੇ ਸੇਲ ਵੀ ਕਰਦੇ ਆ।
ਲੱਖ ਦੀ
ਬਾਈ ਜੀ ਆਪਣੇ ਕੋਲੇ ਘਰੇ ਵੀ ਰੱਖੀਆਂ ਹੋਈਆਂ ਨੇ?
ਆਪਣੇ ਕੋਲੇ ਹਾਂ ਹੁੰਦੀਆਂ ਤਕਰੀਬਨ ਜੀ ਚੌਵੀ ਘੰਟੇ ਆਪਣੇ ਕੋਲ, ਕਦੋਂ ਮਰਜ਼ੀ ਆਓ। ਠੀਕ ਆ, ਰਹਿਣ ਦਾ ਪ੍ਰਬੰਧ ਵੀ ਮਿਲੂਗਾ।
ਠੀਕ ਹੈ,
ਤੇ ਗਾਂ ਜਿਹੜੀ ਐਚ ਐਫ ਤੇ ਜਰਸੀ ਜ਼ਿਆਦਾ ਲੈਂਦੇ ਆਪਾਂ, ਐਰ ਸ਼ਹਿਰ ਤਿੰਨ ਨਾਗ ਜ਼ਿਆਦਾ ਲੈਂਦੇ ਆ, ਸਾਹੀਵਾਲ ਬਹੁਤ ਘੱਟ ਲੈਂਦੇ ਆ।
ਠੀਕ ਹੈ,
ਸਾਹੀਵਾਲ ਜੇ ਕੋਈ ਚੰਗੀ ਮਿਲ ਜੇ ਤਾਂ ਲੈਂਦੇ ਆ।
ਠੀਕ ਹੈ ਬਾਈ,
ਜ਼ਿਆਦਾ ਚੰਗੀ ਬਰੀਡ ਦੀ ਐਚ ਐਫ ਤੇ ਚੰਗੀ ਬਰੀਡ ਦੀ ਜਰਸੀ ਆਪਣੇ ਕੋਲ ਅਵੇਲੇਬਲ ਹੁੰਦੀ ਹੈ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਆਪਾਂ ਇਸੇ ਮੰਡੀ ਤੇ ਆਉਣੇ ਆ ਕਿ ਆਪਾਂ ਹੋਰ ਮੰਡੀਆਂ ਤੇ ਵੀ ਜਾਣੇ?
ਆਪਾਂ ਡੱਬਵਾਲੀ ਤੇ ਜਗਰਾਉਂ ਮੰਡੀ ਕਰਦੇ ਆ ਵੀਰੇ, ਹੋਰ ਨਹੀਂ।
ਠੀਕ ਹੈ। ਜਗਰਾਉਂ ਕਿਹੜੇ ਦਿਨ ਹੁੰਦੀ ਹੈ ਬਾਈ?
ਤੇਈ ਤਰੀਕ ਨੂੰ ਹੁੰਦੀ ਹੈ ਜੀ ਹਰ ਮਹੀਨੇ।
ਹਰ ਮਹੀਨੇ ਤੇਈ ਦੀ।
ਹਾਂਜੀ
ਠੀਕ ਹੈ ਬਾਈ। ਬਾਈ ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਕੋਈ ਗਾਂ ਲੈਣੀ ਹੋਵੇ ਤਾਂ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਤਾਂ ਆਪਣਾ ਇੱਕ ਵਾਰੀ ਨੰਬਰ ਬੋਲ ਦਿਓ।
ਹਾਂਜੀ। ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਪੰਤਾਲੀ ਸਤੱਤਰ,
ਠੀਕ, ਇੱਕ ਵਾਰੀ ਹੋਰ ਬੋਲ ਦਿਓ ਬਾਈ।
ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਪੰਤਾਲੀ ਸਤੱਤਰ।
ਠੀਕ ਹੈ ਜੀ। ਦੋਸਤੋ, ਜੇ ਕਿਸੇ ਵੀਰ ਨੇ ਕੋਈ ਗਾਈਆਂ ਬਾਰੇ ਜਾਣਕਾਰੀ ਲੈਣੀ ਹੋਵੇ ਜਾਂ ਗਾਂ ਖਰੀਦਣੀ ਹੋਵੇ ਜਾਂ ਵੇਚਣੀ ਵੀ ਹੋਵੇ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦਾ ਹੈਗਾ।
ਹਾਂਜੀ। ਆਨਲਾਈਨ ਵੀ ਮਾਲ ਬਈ ਬਹੁਤ ਵੇਚਦੇ ਆਪਾਂ, ਕੱਲ ਵੀ ਗਾਵਾਂ ਦਿੱਤੇ ਆ ਘਰੋਂ, ਸੂਰਤਗੜ੍ਹ ਗਈਆਂ, ਰਾਜਸਥਾਨ, ਫੋਨ ਤੇ ਬੰਦਿਆਂ ਨੇ ਮੰਗਾਈਆਂ।
ਆਨਲਾਈਨ ਦਾ ਬਾਈ ਕੀ ਪ੍ਰੋਸੈਸ ਹੁੰਦਾ ਤੁਹਾਡੇ ਕੋਲੇ?
ਮਤਲਬ ਕਿ ਜਿਹੜਾ ਸੌਦਾ ਹੋ ਜਾਂਦਾ ਆਪਾਂ ਸੌਦਾ ਉਸ ਹਿਸਾਬ ਨਾਲ ਕਰਦੇ ਆ ਵੀ ਅਗਲੇ ਨੂੰ ਪਹੁੰਚ ਕਰਦੇ ਆ। ਕੱਲ ਇੱਕ ਲੱਖ ਤੇਰਾਂ ਹਜ਼ਾਰ ਦੀ ਪਹੁੰਚ ਕੀਤੀ ਆ ਬੈੜ ਜਰਸੀ ਦੀ ਆਪਾਂ ਘਰੋਂ।
ਠੀਕ ਹੈ,
ਚੰਗੀ ਬੱਚੀ ਸੀ, ਪਹਿਲੇ ਸੂਏ ਖੀਰੀ ਸੀਗੀ,
ਠੀਕ ਹੈ। ਕਿੰਨਾ ਦੁੱਧ ਸੀ ਬਾਈ ਉਹ ਥੱਲੇ?
ਪਹਿਲੇ ਸੂਏ ਪੱਚੀ ਕਿਲੋ ਦੁੱਧ ਦਿੰਦੀ ਬੱਚੀ।
ਠੀਕ ਹੈ,
ਹਾਂਜੀ। ਬਾਕੀ ਆਪਣੇ ਕੋਲੇ ਆਓ ਆਓ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਹੈਗਾ ਜੀ। ਠੀਕ ਆ, ਬਾਹਰ ਦਾ ਵੀ ਕੋਈ ਗ੍ਰਾਹਕ ਆਉਣਾ ਚਾਹਵੇ ਤਾਂ ਕੋਈ ਇਸ਼ੂ ਨਹੀਂ ਹੈਗਾ, ਕਦੋਂ ਮਰਜ਼ੀ ਆਓ, ਗਾਵਾਂ ਆਪਣੇ ਕੋਲੇ ਅਵੇਲੇਬਲ ਹੁੰਦੀਆਂ।
ਠੀਕ ਹੈ ਬਾਈ। ਲਓ ਦੋਸਤੋ, ਬਾਈ ਹੋਰੇ ਕਹਿੰਦੇ ਵੀ ਜੇ ਕਿਸੇ ਨੇ ਸਾਡੇ ਤੋਂ ਗਾਂ ਲੈਣੀ ਹੈ ਤਾਂ ਦੂਰੋਂ ਨੇੜਿਓਂ ਕਿਤੋਂ ਵੀ ਆ ਕੇ ਕੋਈ ਬੰਦਾ ਸਾਡੇ ਕੋਲੇ ਰਹਿ ਵੀ ਸਕਦਾ, ਰਹਿਣ ਦਾ ਖਾਣ ਪੀਣ ਦਾ ਪੂਰਾ ਫੁੱਲ ਪ੍ਰਬੰਧ ਹੈਗਾ। ਤੇ ਬਾਈ ਹੋਰਾਂ ਨੇ ਨੰਬਰ ਆਪਣਾ ਦੇ ਚੁੱਕੇ ਨੇ ਵੀਡੀਓ ਦੇ ਵਿੱਚ। ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਕੋਈ ਗਾਂ ਲੈਣੀ ਹੋਵੇ ਜਾਂ ਸੇਲ ਵੀ ਕਰਨੀ ਹੋਵੇ ਤਾਂ ਵੀਰ ਹੋਰਾਂ ਨਾਲ ਕੰਟੈਕਟ ਕਰਕੇ ਗਾਂ ਲੈ ਸਕਦੇ ਨੇ, ਜਾਣਕਾਰੀ ਲੈ ਸਕਦੇ ਨੇ। ਤੇ ਇਹ ਬੱਚਾ ਜੀ ਇਹਨਾਂ ਦਾ, ਇਸ ਬੱਚੀ ਦਾ ਦੇਖੋ ਬਹੁਤ ਸੋਹਣਾ ਬੱਚਾ ਡੱਬਾ। ਤੇ ਇਹ ਬਾਈ ਹੋਰਾਂ ਦੇ ਸੀਗੇ ਨਾਗ ਜੀ। ਤੇ ਬਹੁਤ ਧੰਨਵਾਦ ਬਾਈ ਜੀ, ਤੁਸੀਂ ਆਪਣੀ ਜਾਣਕਾਰੀ ਸ਼ੇਅਰ ਕੀਤੀ।
Thank you ਵੀਰੇ, Thank you, thank you ਵੱਡੇ ਬਾਈ।
ਓਕੇ ਵੀਰੇ, thank you. ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Minder Biria ਤੇ ਅੱਜ ਅਸੀਂ ਆਏ ਹਾਂ ਜੀ ਡੱਬਵਾਲੀ ਮੰਡੀ ਦੇ ਉੱਤੇ।
ਹੋਰ ਚਾਹ ਪਾਣੀ ਵੀਰੇ?
ਇੱਥੇ ਲੱਗਦੀ ਹੈ ਜੀ ਪਸ਼ੂਆਂ ਦੀ ਮੰਡੀ। ਇੱਥੇ ਹਰ ਤਰ੍ਹਾਂ ਦੇ ਆਪਾਂ ਨੂੰ ਜਾਨਵਰ, ਹਰ ਤਰ੍ਹਾਂ ਦੀ ਨਸਲ ਮਿਲ ਜਾਂਦੀ ਹੈ ਜੀ। ਐਤਵਾਰ ਮੰਡੀ ਲੱਗਦੀ ਹੈ ਜੀ ਇਹ।
ਇਹ ਮੰਡੀ ਹੈ ਜੀ ਪੰਜਾਬ ਹਰਿਆਣਾ ਦੇ ਬਿਲਕੁਲ ਬਾਰਡਰ ਤੇ। ਤੇ ਅੱਜ ਇੱਥੇ ਵੀਰ ਹੋਰੀ ਲੈ ਕੇ ਆਏ ਨੇ ਆਪਣੀਆਂ ਗਾਈਆਂ ਸੇਈਆਂ ਵਾਸਤੇ, ਤੇ ਆਪਾਂ ਵੀਰ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਲੈਨੇ ਆ ਡਿਟੇਲ ਆਪਣੇ ਗਾਈਆਂ ਬਾਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਮ ਹੈ ਬਾਈ ਆਪਣਾ?
ਨਾਮ ਜਗਦੀਪ ਸਿੰਘ ਜੱਟਰੀ।
ਜੱਗੂ ਬੁੱਟਰ ਜੀ।
ਹਾਂਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਮਕਾਨ ਸਿੰਘ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਠੀਕ ਹੈ ਜੀ।
ਜੀ।
ਇੱਥੇ ਬਾਈ ਜੀ ਤੁਸੀਂ ਅਹ, ਗਾਈਆਂ ਸੇਲ ਕਰਨ ਵਾਸਤੇ ਆਏ ਹੋ ਕਿ ਲੈਣ ਵਾਸਤੇ ਆਏ ਹੋ?
ਸੇਲ ਵੀ ਕਰਦੇ ਆ ਜੀ, ਲੈ ਵੀ ਲਈਦੀ ਆ ਕੋਈ ਚੰਗੇ ਲੱਗੇ ਤਾਂ।
ਠੀਕ ਹੈ, ਸੇਲ ਪਰਚੇਜ਼ ਦਾ ਕੰਮ ਹੀ ਹੈ ਬਾਈ ਆਪਣਾ?
ਹਾਂਜੀ। ਹਾਂ, ਸੇਲ ਪਰਚੇਜ ਦਾ ਜੀ।
ਠੀਕ ਹੈ ਜੀ। ਅੱਜ ਬਾਈ ਇੱਥੇ ਕਿੰਨੀਆਂ ਗਾਈਆਂ ਲੈ ਕੇ ਆਏ ਹੋ?
ਆਪਾਂ ਛੇ ਨਗ ਲੈ ਕੇ ਆਏ ਸੀ ਵੀਰੇ।
ਛੇ ਨਗ।
ਹਾਂਜੀ।
ਇਹ ਸਾਰੇ ਆਪਣੀਆਂ ਬਾਈ?
ਹਾਂਜੀ, ਆਪਣੀ ਹੈ ਜੀ।
ਲਓ ਵੀ ਦੋਸਤੋ, ਆਪਾਂ ਦੇਖ ਸਕਦੇ ਹਾਂ ਬਾਈ ਹੋਰਾਂ ਦੀਆਂ ਗਾਈਆਂ, ਬਹੁਤ ਸੋਹਣੀਆਂ ਗਾਈਆਂ ਨੇ। ਜਰਸੀ ਚ ਕਰਾਓ ਇਹ? ਠੀਕ ਹੈ,
ਇਹ ਜਰਸੀ ਕ੍ਰਾਸ ਆ ਜੀ। ਇਹ ਤਿੰਨ ਵੜਾ ਰਹਿ ਗਈਆਂ, ਤਿੰਨ ਸੇਲ ਹੋ ਚੁੱਕੀਆਂ ਜੀ।
ਠੀਕ ਹੈ।
ਹਾਂਜੀ। ਇਹ ਵੀ ਸੇਲ ਹੋ ਗਈ, ਇਹਦਾ ਵੀ ਸੌਦਾ ਹੋ ਗਿਆ ਜੀ, ਹੁਣੇ ਹੋਇਆ।
ਤੇ ਬੜਾ ਹੋ ਜਾਂਦਾ ਇਹ।
ਦੋ ਬੱਚੇ ਬਾਕੀ ਹੈ ਜੀ।
ਅੱਛਾ, ਇਹਦਾ ਵੀ ਸੌਦਾ ਹੋ ਗਿਆ। ਠੀਕ ਹੈ।
ਹਾਂਜੀ, ਇਹਦਾ ਸੌਦਾ ਹੋ ਗਿਆ ਜੀ ਹੁਣੇ।
ਤੇ ਦੇਖੋ ਜੀ, ਪਹਿਲਾਂ ਤਾਂ ਆਪਾਂ ਬਾਈ ਹੋਰਾਂ ਦੇ ਨਗ ਦਿਖਾਉਣੇ ਤੁਹਾਨੂੰ। ਬਹੁਤ ਸੋਹਣੀਆਂ ਗਾਈਆਂ ਨੇ, ਲੇਵੇ ਲੂਵੇ ਦੇ ਚੰਗੀਆਂ ਭਰਮੇ ਪਿੰਡੇ ਦੀਆਂ ਨੇ। ਤੇ ਆਹ ਦੇਖੋ ਛੋਟਾ ਜਿਹਾ ਬੱਚਾ ਇੱਕ ਨਾਲ। ਤੇ ਇਹ ਬਾਈ ਹੋਰ ਕਹਿੰਦੇ ਵੀ ਗਾਂ ਇਹ ਸੇਲ ਹੋ ਚੁੱਕੀ ਹੈਗੀ ਆਪਣੀ। ਤੇ ਬਾਈ ਜੀ ਆਹ ਗਾਂ ਬਾਰੇ ਆਪਾਂ ਨੂੰ ਡਿਟੇਲ ਦੱਸੋ ਜੀ।
ਇਹ ਦੂਜਾ ਸੂਆ ਸੂਈ ਹੈ ਜੀ।
ਉਹ ਤੇ ਅੱਗੇ ਹੋ ਜਾਓ, ਗਾਂ ਦੇ ਕੋਲੇ ਹੋ ਜਾਓ।
ਦੂਜਾ ਸੂਆ ਵੱਡੇ ਭਾਈ ਸੂਈ ਆ।
ਦੂਜਾ ਸੂਆ ਜੀ ਇਹ ਹੈ।
ਹਾਂਜੀ, ਥੋੜੇ ਕ੍ਰੋਸ ਅੰਗ ਤੇ ਰੰਗ ਡੱਬਾ।
ਠੀਕ ਹੈ।
ਇਹਨੇ ਬੱਚੇ ਨੂੰ ਜਨਮ ਦਿੱਤਾ, ਕੱਲ ਵਿਆਹੀ ਹੈ।
ਕੱਲ ਵਿਆਹੀ ਹੈ।
ਹਾਂਜੀ, ਕੱਲ ਸੂਈ ਹੈ, ਬੱਚੇ ਨੂੰ ਜਨਮ ਦਿੱਤਾ ਇਹਨੇ। ਚੰਗੇ ਸੀਮਨ ਦੀ ਬੱਚੀ ਆ, ਡੈਨਮਾਰਕ ਦੇ ਸੀਮਨ ਦੀ ਬੱਚੀ ਆ।
ਠੀਕ ਹੈ।
ਤੇ ਪਹਿਲੇ ਸੂਏ ਇਹਨੇ ਛੱਬੀ ਲੀਟਰ ਦੁੱਧ ਦਿੱਤਾ ਸੀ ਬੱਚੇ ਨੇ ਜੀ।
ਪਹਿਲੇ ਸੂਏ ਛੱਬੀ ਲੀਟਰ ਦੁੱਧ ਇਸ ਬੱਚੇ ਗਾਂ ਨੇ ਦਿੱਤਾ ਗਾ।
ਬੱਚੇ ਹਾਂ ਗਾਣ ਦਿੱਤਾ ਜੀ।
ਠੀਕ ਹੈ,
ਦੂਜਾ ਸੂਆ ਹੁਣ ਛੱਬੀ ਤੋਂ ਪਲੱਸ ਚੱਲੂਗੀ ਜੀ, ਤੀਹ ਦੇ ਅੰਦਰ ਰਹਿ ਜੂਗੀ ਜੀ ਬਸ।
ਠੀਕ ਹੈ, ਠੀਕ ਹੈ।
ਕੱਦ ਮੀਡੀਅਮ ਹੈ ਜੀ।
ਕੱਦ ਮੀਡੀਅਮ ਹੈ, ਸਹੀ ਗੱਲ ਆ ਬਾਈ।
ਹਾਂਜੀ।
ਬਹੁਤ ਸੋਹਣੀ ਡੱਬੀ ਗਾਂ ਹੈਗੀ। ਬਾਈ ਕਿਹੜੀ ਨਸਲ ਬਾਈ ਦੀ ਇਹ?
ਇਹ ਐਚ ਐਫ ਚ ਕ੍ਰਾਸ ਆ ਜੀ ਥੋੜੀ ਜੀ।
ਐਚ ਐਮ ਕ੍ਰਾਸ ਹੈ।
ਹਾਂਜੀ।
ਤੇ ਮਗਰ ਮੇਲ ਆ ਬੱਚਾ ਇਹਦੇ?
ਫੇ ਫੀਮੇਲ ਆ ਜੀ ਇਹਦੇ ਹੁਣ।
ਫੀਮੇਲ ਬੱਚੀ ਹੈ।
ਹਾਂਜੀ ਹਾਂਜੀ ਜੀ।
ਠੀਕ ਹੈ। ਕੱਲ ਹੀ ਸੂਈ ਹੈ ਬਾਈ ਇਹ?
ਕੱਲ ਸੂਈ ਆ ਸ਼ਾਮ ਨੂੰ ਚਾਰ ਵਜੇ।
ਜੇਰ ਜੂਰ ਪੈ ਗਈ, ਜਮਾ ਓਕੇ ਹੈ।
ਓਕੇ ਰਿਪੋਰਟਾਂ ਜੀ। ਹਾਂਜੀ।
ਇਹਦੀ ਬਾਈ ਜੇ ਮਾਂ ਬਾਰੇ ਗੱਲ ਕਰੀਏ ਤਾਂ ਉਹਦੇ ਥੱਲੇ ਕਿੰਨਾ ਦੁੱਧ ਹੋਊਗਾ?
ਮਾਂ ਇਹਦੇ ਥੱਲੇ ਤੀਜੇ ਸੂਏ ਸੂਈ ਆ, ਮਾਂ ਥੱਲੇ ਛੱਤੀ ਕਿਲੋ ਦੁੱਧ ਹੈਗਾ ਵੀਰੇ।
ਠੀਕ ਹੈ, Okay okay.
ਹਾਂਜੀ।
ਤੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮੱਝ ਜਿਹੜੀ ਗਾਂ ਇਹ ਕਿੱਥੋਂ ਤੱਕ ਆਪਾਂ ਸੇਲ ਕਰਨੀ ਹੈ?
ਮੁੱਲ ਇਹਦਾ ਇੱਕ ਦਸ ਕਰਦੇ ਆ ਜੀ, ਲੱਖ ਰੁਪਏ ਦੇ ਦੇ ਦਾਂਗੇ।
ਠੀਕ ਹੈ।
ਹਾਂਜੀ।
ਬਾਈ ਹੋਰੇ ਕਹਿੰਦੇ ਵੀ ਇੱਕ ਲੱਖ ਦਸ ਹਜ਼ਾਰ ਰੁਪਿਆ ਆਪਾਂ ਇਹਦਾ ਰੇਟ ਰੱਖਿਆ ਹੈਗਾ ਗਾਂ ਦਾ, ਤੇ ਇੱਕ ਲੱਖ ਤੱਕ ਆਪਾਂ ਇਹ ਸੇਲ ਕਰ ਦੇਣੀ ਹੈ।
ਇਹ ਬੱਚੀ ਵੀ ਆਪਣੀ ਇੱਕ ਲੱਖ ਦੀ ਸੇਲ ਹੋਈ ਹੈ ਜੀ।
ਅੱਛਾ ਜੀ।
ਹਾਂਜੀ।
ਇਹ ਬਾਈ ਕਿੰਨਵੇਂ ਸੂਏ ਸੀਗੀ?
ਪਹਿਲੇ ਸੂਏ ਚਾਰ ਦੰਦ ਸੀ ਜੀ।
ਪਹਿਲੇ ਸੂਏ ਚਾਰ ਦਾ।
ਇਹ ਵੀ ਕੱਲ ਹੀ ਸੂਈ ਸੀ ਜੀ, ਇਕੱਠੀਆਂ ਹੀ ਸੂਈਆਂ ਜੀ ਅੱਗਰ ਵਿੱਚ ਤੇ।
ਠੀਕ ਹੈ। ਤੇ ਇਹਦੇ ਬਾਈ ਇਹਦਾ ਥੱਲੇ ਦੁੱਧ ਕਿੰਨਾ?
ਹਜੇ ਕੱਲ ਹੀ ਸੂਈ ਆ, ਪਹਿਲੇ ਸੂਏ ਸੂਈ ਆ ਜੀ।
ਠੀਕ ਹੈ।
ਹਾਂਜੀ।
ਤੇ ਬੋਲਾ ਚੱਲ ਰਿਹਾ ਇਹ?
ਹਜੇ ਤਾਂ ਮੰਨ ਕੇ ਚਲੋ ਕੱਲ ਖੀਸ ਤੋਂ ਚਾਰ ਪੰਜ ਕਿਲੋ ਖੀਸ ਕੱਢੀ ਸੀ ਇਹਦੀ, ਤੇ ਬਸ ਸਿੱਧਾ ਮੰਡੀ ਪਾਈ ਹੈ, ਤੇ ਮੰਡੀ ਤੋਂ ਮਤਲਬ ਹੁਣ ਸੌਦਾ ਹੋ ਗਿਆ, ਕਿਸੇ ਕੋਟਕਪੂਰੇ ਦੇ ਬੰਦਿਆਂ ਨੇ ਲੈ ਲਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਬਹੁਤ ਸੋਹਣੀਆਂ ਬਾਈ ਕੋਲੇ ਗਾਈਆਂ ਨੇ ਤੇ ਬਾਈ ਹੋਰੇ ਕਰਦੇ ਨੇ ਸੇਲ ਪਰਚੇਜ਼ ਦਾ ਕੰਮ।
ਬਾਈ ਹੋਰੇ ਕਹਿੰਦੇ ਵੀ ਜੇ ਆਪਾਂ ਨੂੰ ਇੱਥੇ ਕੋਈ ਚੰਗੀ ਨਸਲ ਦਾ ਜਾਨਵਰ ਮਿਲ ਜੇ ਤਾਂ ਆਪਾਂ ਖਰੀਦ ਵੀ ਲੈਂਦੇ ਆ ਤੇ ਸੇਲ ਵੀ ਕਰਦੇ ਆ।
ਲੱਖ ਦੀ
ਬਾਈ ਜੀ ਆਪਣੇ ਕੋਲ ਘਰੇ ਵੀ ਰੱਖੀਆਂ ਹੋਈਆਂ ਨੇ?
ਆਪਣੇ ਕੋਲੇ ਹਾਂ ਹੁੰਦੀਆਂ ਤਕਰੀਬਨ ਜੀ ਚੌਵੀ ਘੰਟੇ ਆਪਣੇ ਕੋਲ, ਕਦੋਂ ਮਰਜ਼ੀ ਆਓ, ਠੀਕ ਆ, ਰਹਿਣ ਦਾ ਪ੍ਰਬੰਧ ਵੀ ਮਿਲੂਗਾ।
ਠੀਕ ਹੈ,
ਤੇ ਗਾਂ ਜਿਹੜੀ ਐਚ ਐਫ ਤੇ ਜਰਸੀ ਜ਼ਿਆਦਾ ਲੈਂਦੇ ਆਪਾਂ, ਐਰ ਸ਼ਹਿਰ ਤਿੰਨ ਨਗ ਜ਼ਿਆਦਾ ਲੈਂਦੇ ਹਾਂ, ਸਾਹੀਵਾਲ ਬਹੁਤ ਘੱਟ ਲੈਂਦੇ ਹਾਂ।
ਠੀਕ ਹੈ,
ਸਾਹੀਵਾਲ ਜੇ ਕੋਈ ਚੰਗੀ ਮਿਲ ਜੇ ਤਾਂ ਲੈਂਦੇ ਆ।
ਠੀਕ ਹੈ ਬਾਈ,
ਜ਼ਿਆਦਾ ਚੰਗੀ ਬਰੀਡ ਦੀ ਐਚ ਐਫ ਤੇ ਚੰਗੀ ਬਰੀਡ ਦੀ ਜਰਸੀ ਆਪਣੇ ਕੋਲ ਅਵੇਲੇਬਲ ਹੁੰਦੀ ਹੈ।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਆਪਾਂ ਇਸੇ ਮੰਡੀ ਤੇ ਆਉਣੇ ਆ ਕਿ ਆਪਾਂ ਹੋਰ ਮੰਡੀਆਂ ਤੇ ਵੀ ਜਾਂਦੇ?
ਆਪਾਂ ਡੱਬਵਾਲੀ ਤੇ ਜਗਰਾਉਂ ਮੰਡੀ ਕਰਦੇ ਆ ਵੀਰੇ, ਹੋਰ ਨਹੀਂ।
ਠੀਕ ਹੈ। ਜਗਰਾਉਂ ਕਿਹੜੇ ਦਿਨ ਹੁੰਦੀ ਹੈ ਬਾਈ?
ਤੇਈ ਤਰੀਕ ਨੂੰ ਹੁੰਦੀ ਹੈ ਜੀ ਹਰ ਮਹੀਨੇ।
ਹਰ ਮਹੀਨੇ ਤੇਈ ਦੀ।
ਹਾਂਜੀ
ਠੀਕ ਹੈ ਬਾਈ। ਬਾਈ ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਕੋਈ ਗਾਂ ਲੈਣੀ ਹੋਵੇ ਤਾਂ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਤਾਂ ਆਪਣਾ ਇੱਕ ਵਾਰੀ ਨੰਬਰ ਬੋਲ ਦਿਓ।
ਹਾਂਜੀ, ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਪੰਤਾਲੀ ਸਤੱਤਰ,
ਠੀਕ, ਇੱਕ ਵਾਰੀ ਹੋਰ ਬੋਲ ਦਿਓ ਬਾਈ।
ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਪੰਤਾਲੀ ਸਤੱਤਰ।
ਠੀਕ ਹੈ ਜੀ। ਦੋਸਤੋ, ਜੇ ਕਿਸੇ ਵੀਰ ਨੇ ਕੋਈ ਗਾਈਆਂ ਬਾਰੇ ਜਾਣਕਾਰੀ ਲੈਣੀ ਹੋਵੇ ਜਾਂ ਗਾਂ ਖਰੀਦਣੀ ਹੋਵੇ ਜਾਂ ਵੇਚਣੀ ਵੀ ਹੋਵੇ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦਾ ਹੈਗਾ।
ਹਾਂਜੀ, ਆਨਲਾਈਨ ਵੀ ਮਾਲ ਬਈ ਬਹੁਤ ਵੇਚਦੇ ਆਪਾਂ, ਕੱਲ ਵੀ ਗਾਵਾਂ ਦਿੱਤੀਆਂ ਘਰੋਂ, ਸੂਰਤਗੜ੍ਹ ਗਈਆਂ ਰਾਜਸਥਾਨ, ਫੋਨ ਤੇ ਬੰਦਿਆਂ ਨੇ ਮੰਗਾਈਆਂ।
ਆਨਲਾਈਨ ਦਾ ਬਾਈ ਕੀ ਪ੍ਰੋਸੈਸ ਹੁੰਦਾ ਤੁਹਾਡੇ ਕੋਲੇ?
ਮਤਲਬ ਕਿ ਜਿਹੜਾ ਸੌਦਾ ਹੋ ਜਾਂਦਾ ਆਪਾਂ ਸੌਦਾ ਉਸ ਹਿਸਾਬ ਨਾਲ ਕਰਦੇ ਆ ਵੀ ਅਗਲੇ ਨੂੰ ਪਹੁੰਚ ਕਰਦੇ ਆ। ਕੱਲ ਇੱਕ ਲੱਖ ਤੇਰਾਂ ਹਜ਼ਾਰ ਦੀ ਪਹੁੰਚ ਕੀਤੀ ਆ ਬੈੜ ਜਰਸੀ ਦੀ ਆਪਾਂ ਘਰੋਂ।
ਠੀਕ ਹੈ,
ਚੰਗੀ ਬੱਚੀ ਸੀ, ਪਹਿਲੇ ਸੂਏ ਖੀਰੀ ਸੀਗੀ,
ਠੀਕ ਹੈ। ਕਿੰਨਾ ਦੁੱਧ ਸੀ ਬਾਈ ਉਹ ਥੱਲੇ?
ਪਹਿਲੇ ਸੂਏ ਪੱਚੀ ਕਿਲੋ ਦੁੱਧ ਦਿੰਦੀ ਬੱਚੀ।
ਠੀਕ ਹੈ,
ਹਾਂਜੀ, ਬਾਕੀ ਆਪਣੇ ਕੋਲੇ ਆਓ, ਆਓ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਹੈਗਾ ਜੀ, ਠੀਕ ਆ। ਬਾਹਰ ਦਾ ਵੀ ਕੋਈ ਗ੍ਰਾਹਕ ਆਉਣਾ ਚਾਹਵੇ ਤਾਂ ਕੋਈ ਇਸ਼ੂ ਨਹੀਂ ਹੈਗਾ, ਕਦੋਂ ਮਰਜ਼ੀ ਆਓ, ਗਾਵਾਂ ਆਪਣੇ ਕੋਲੇ ਅਵੇਲੇਬਲ ਹੁੰਦੀਆਂ।
ਠੀਕ ਹੈ ਬਾਈ। ਲਓ ਦੋਸਤੋ, ਬਾਈ ਹੋਰੇ ਕਹਿੰਦੇ ਵੀ ਜੇ ਕਿਸੇ ਨੇ ਸਾਡੇ ਤੋਂ ਗਾਂ ਲੈਣੀ ਹੈ ਤਾਂ ਦੂਰੋਂ ਨੇੜਿਓਂ ਕਿਤੋਂ ਵੀ ਆ ਕੇ ਕੋਈ ਬੰਦਾ ਸਾਡੇ ਕੋਲੇ ਰਹਿ ਵੀ ਸਕਦਾ, ਰਹਿਣ ਦਾ ਖਾਣ ਪੀਣ ਦਾ ਪੂਰਾ ਫੁੱਲ ਪ੍ਰਬੰਧ ਹੈਗਾ। ਤੇ ਬਾਈ ਹੋਰਾਂ ਨੇ ਨੰਬਰ ਆਪਣਾ ਦੇ ਚੁੱਕੇ ਨੇ ਵੀਡੀਓ ਦੇ ਵਿੱਚ। ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਕੋਈ ਗਾਂ ਲੈਣੀ ਹੋਵੇ ਜਾਂ ਸੇਲ ਵੀ ਕਰਨੀ ਹੋਵੇ ਤਾਂ ਵੀਰ ਹੋਰਾਂ ਨਾਲ ਕੰਟੈਕਟ ਕਰਕੇ ਗਾਂ ਲੈ ਸਕਦੇ ਨੇ, ਜਾਣਕਾਰੀ ਲੈ ਸਕਦੇ ਨੇ। ਤੇ ਇਹ ਬੱਚਾ ਜੀ ਇਹਨਾਂ ਦਾ, ਇਸ ਬੱਚੀ ਦਾ ਦੇਖੋ ਬਹੁਤ ਸੋਹਣਾ ਬੱਚਾ ਡੱਬਾ। ਤੇ ਇਹ ਬਾਈ ਹੋਰਾਂ ਦੇ ਸੀਗੇ ਨਾਗ ਜੀ। ਤੇ ਬਹੁਤ ਧੰਨਵਾਦ ਬਾਈ ਜੀ, ਤੁਸੀਂ ਆਪਣੀ ਜਾਣਕਾਰੀ ਸ਼ੇਅਰ ਕੀਤੀ।
Thank you ਵੀਰੇ, Thank you, thank you ਵੱਡੇ ਬਾਈ।
ਓਕੇ ਵੀਰੇ, thank you.
ਹੋਰ ਚਾਹ ਪਾਣੀ ਵੀਰੇ?
Bus thank you ਵੀਰੇ।
Thank you by.